ਅੱਜ ਚਾਰੇ ਚੀਜ਼ਾਂ ਨੰਗੀਆਂ ਹੋ ਗਈਆਂ ਗਿਣਤੀ ਕਰ ਲਿਓ ਇੱਕ ਭੋਜਨ ਦੂਜਾ ਭਜਨ ਤੀਜਾ ਖਜ਼ਾਨਾ ਤੇ ਚੌਥੀ ਸਾਡੀ ਇੱਜ਼ਤ ਇਹ ਚਾਰੇ ਪਰਦੇਸ ਸੀ ਜਦੋਂ ਸਾਡਾ ਰਾਜ ਸੀ ਕਿਉਂਕਿ ਜਿਹੜੇ ਖੇਤ ਚੋਂ ਦਸਵੇਂ ਪਾਤਸ਼ਾਹ ਦਾ ਘੋੜਾ ਨਹੀਂ ਲੰਘਿਆ ਉਹ ਤਵਾਕੂ ਸੀ ਨਾ ਤੇ ਅੱਜ ਜਿਹੜੀ ਥਾਲੀ 'ਚ ਸ੍ਰੀ ਸਾਹਿਬ ਭੇਟ ਕਰਨਦੇ ਜੀ ਉਹ ਥਾਲੀ ਜਿੰਨਾ ਬਣਾਈ ਹੈ ਉਹ ਕੌਣ ਆ ਜਿਹੜਾ ਬਵੇਕ ਦਾ ਪਹਿਰਾ ਨੰਗਾ ਸਿੰਘਾਂ ਕੋਲੇ ਉਹ ਕਾਤੋਂ ਰੱਖੀ ਫਿਰਦੇ ਆ ਉਹ ਲਾਗੇ ਨਹੀਂ ਆਉਂਦੇ ਲਤਾਂ ਤੋੜ ਦਿੰਦੇ ਆਖੋ ਸਤਨਾਮ ਕੋਈ ਦੂਜਾ ਤੇ ਜਾ ਉਹਨਾਂ ਦੇ ਨਹੀਂ ਜਾ ਸਕਦਾ ਲੰਗਰ ਚ ਮਹਾਂਪੁਰਖਾਂ ਦਾ ਮੂੰਹ ਵੱੱਦਾ ਬਾਣੀ ਚੱਲਦੀ ਉਹ ਪ੍ਰਸ਼ਾਦੀ ਨੂੰ ਮਹਾਰਾਜ ਨੂੰ ਸ਼ਿਕਾਇਆ ਜਾਂਦਾ ਅੱਜ ਸਾਡਾ ਭੋਜਨ ਨੰਗਾ ਜੀ ਅਸੀਂ ਆਂ ਵੀ ਭੋਗਾਂ ਦੇ ਵੇਣੇ ਵੀ ਜਿਹੜੀ ਥਾਲੀ ਅਸੀਂ ਮਹਾਰਾਜ ਦੀ ਕਿਰਪਾਣ ਵਿੱਚ ਭੇਟ ਕਰ ਰਹੇ ਹਾਂ ਉਹ ਭੋਜਨ ਸਹੀ ਨਹੀਂ ਬਣਿਆ ਨਾ ਬਣਾਉਣ ਵਾਲੀ ਸਹੀਓ ਭੋਜਨ ਨੰਗਾ ਦੂਜਾ ਭਜਨ ਗੁੱਸਾ ਨਾ ਕਰਿਓ 14 ਸਾਲ 9 ਮਹੀਨੇ ਤੇ 13 ਦਿਨ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਲੋਧੀ ਜਿੱਥੋਂ ਦਾਸ ਆਇਆ ਉੱਥੇ ਬੈਠੇ ਅੱਜ ਵੀ ਉਹ ਜਿਹੜਾ ਸਥਾਨ ਹੈ 5 ਫੁੱਟ ਧਰਤੀ ਤੋਂ ਠੱਲੇ ਆ 26 ਸਾਲ 9 ਮਹੀਨੇ ਤੇ 13 ਦਿਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮੇਰੇ ਗੁਰੂ ਤੇਗ ਬਾਘ ਜੀ ਸਾਹਿਬ ਅੱਜ ਕੀ ਆ ਪਾਠ ਕਰਨਾ ਤੇ ਸਵੇਰੇ 2:30 3 ਵਜੇ ਉੱਠ ਕੋ ਰੂਹ ਦੇ ਨਾਲ ਕਰੋ ਸ਼ਾਂਤੀ ਹੋ ਕੇ ਮੈਂ ਨਿੰਦਿਆ ਨਹੀਂ ਕਰਦਾ ਰਾਜ ਰਾਜ ਪਾਠ ਕਰੋ ਪਰ ਆ ਕੋਈ ਕੰਮ ਹੈ ਵੀ ਕੋਈ ਟਰਾਲੀ ਦੀ ਛੱਤ ਤੇ ਚੜ੍ਹਿਆ ਫਿਰਦਾ ਕੋਈ ਛਪਈ ਦੇ ਤੇ ਬੈਠਾ ਫਿਰਦਾ ਕੋਈ ਕੜੁਕੇ ਤੇ ਚੜ੍ਹ ਕੇ ਬੈਠਾ ਸਪੈਸ਼ਲ ਪਾਠ ਕਰਨਾ ਨਹੀਂ ਗੁਰਮੁਖਾ ਤੈਨੂੰ ਮਾਰੇ ਨੇ ਕਿਹਾ ਸੀ ਅਮਰਤ ਵੇਲਾ ਮੈਂ ਨਿੰਦਕ ਨਹੀਂ ਐ ਬਾਣੀ ਪੜੋ ਰਾਜ ਰਾਜ ਕੇ ਬੜੋ ਮਾਰੇ ਕਹਿੰਦੇ ਊਠ ਤ ਬੈਠ ਤ ਸੋਵਤ ਨਾਮ ਕਹ ਨਾਨਕ ਜਨਕੈ ਬਾਣੀ ਤੇ ਸਿੱਖ ਦੀ ਜ਼ਿੰਦਗੀ ਹੈ ਮੱਛੀ ਪਾਣੀ ਬਿਨਾ ਤੇ ਸਿੱਖ ਬਾਣੀ ਬਿਨਾ ਨਹੀਂ ਪਰ ਜੇ ਕੋਈ ਕਵੇ ਵੀ ਇੱਕ ਦਿਨ ਸਪੈਸ਼ਲ ਰੱਖਣਾ ਬਾਕੀ ਦਿਨ ਨਹੀਂ ਇਹ ਗਲਤ ਗੱਲ ਹੈ ਸਿੱਖ ਤਾਂ ਨਿਤਨੇਮ ਬਾਜਾਂ ਵਾਲੇ ਨੇ ਛੱਡਿਆ ਹੀ ਨਹੀਂ ਮਾਰੇ ਗੁਲਾਮੀ ਦੇ ਖੂਦ ਹੀ ਉੱਤੇ ਜਾ ਕੇ ਕਹਿੰਦੇ ਦਇਆ ਸਿਆ ਬੜੇ ਦਿਨ ਹੋ ਗਏ ਰੂਣਾ ਨਿਤਨੇਮ ਸੁਣ ਇਹਨੂੰ ਅੱਜ ਪੰਜ ਬਾਣੀਆਂ ਸੁਣਾ ਆਖੋ ਵੇਖੇ ਗਲਾ ਵੀ ਦਾ ਕੂ ਅੱਜ ਵੀ ਉੱਥੇ ਹੀ ਆ ਗੁਰਦੁਆਰਾ ਚਰਨ ਕਮਲ ਸਾਹਿਬ ਗੱਜ ਕੇ ਆਖੋ ਵੇਗ ਤੇ ਭਾਈ ਮਾਨ ਸਿੰਘ ਜੀ ਉੱਥੇ ਅੱਖਾਂ ਪਾਹਰਾਏ ਕਹਿੰਦੇ ਦਾਤਿਆ ਸੁਣਿਆ ਸੀ ਕਿਹੇ ਦੀ ਗੁਰਦੁਆਰੇ ਅਰਦਾਸ ਨਾ ਪੂਰੀ ਹੋਵੇ ਤੇ ਲੋਕੀ ਗੁਰਦੁਆਰੇ ਹੀ ਛੱਡ ਜਾਂਦੇ ਆਖੋ ਸਤਨਾਮ ਕਹਿੰਦੇ ਮੇਰਾ ਕਿਹੜਾ ਬਾਬੇ ਨੇ ਮੁੰਡਾ ਵਿਆਹਾ ਵਾਰ ਦਾ ਵੀਜਾ ਲੱਗਾ ਸਾਡੀ ਤੇ ਸੁਣੀ ਨਹੀਂ ਤੇ ਹੋਰ ਕਿਤੇ ਜਾਣਾ ਬਾਬੇ ਕੋਲੇ ਹਉ ਤੇ ਚ ਸੱਤ ਦੇਣਾ ਤੇ 6-7 ਬਾਬੇ ਆਖੋ ਵੇਗ ਐਤਵਾਰ ਰੱਖ ਲਿਆ ਹਣ ਮਹਾਰਾਸ਼ੀ ਦਾ ਸਿੰਘਾਂ ਦਾ ਗੱਜ ਕੇ ਆਖੋ ਸਤਨਾਮ ਐਤਵਾਰ ਸਾਡਾ ਵਾ ਸੋਮਵਾਰ ਕਿਤੇ ਮੰਗਲਵਾਰ ਕਿਤੇ ਬੁੱਧਵਾਰ ਕਿਤੇ ਵੀਰਵਾਰ ਕਿਤੇ ਬੋਲੋ ਸਤਨਾਮ ਉਹ ਕਦੀ ਸੋਚ ਕੇ ਵੇਖੋ ਮੇਰੇ ਪਾਤਸ਼ਾਹ ਕਹਿੰਦੇ ਮਾਨਸਿਆ ਕੀ ਗੱਲ ਐ ਅੱਖਾਂ ਕਾਂ ਤੋਂ ਭਰੀਆਂ ਕਹਿੰਦੇ ਪਾਤਸ਼ਾਹ ਤੇਰੇ ਵਰਗਾ ਸ਼ੁਕਰਾਨੇ ਕਰਨ ਵਾਲਾ ਵੀ ਮੈਨੂੰ ਕੋਈ ਨਜ਼ਰ ਨਹੀਂ ਆਇਆ ਜਿਹਦੇ ਪੁੱਤਾਂ ਦੇ ਖਫਣਾ ਤੋਂ ਬਿਨਾ ਸਰੀਰ ਪਏ ਹੋਣਾ ਉਹ ਆਖੇ ਫੇਰ ਸ਼ੁਕਰਾਨਾ ਕਰਨਾ ਜੋ ਤੁਦ ਭਾਵੇ ਸਾਈ ਭਲੀ ਤੂੰ ਸਦਾ ਵਾਹਿਗੁਰੂ ਸਾਰੇ ਗੱਜ ਕੇ ਵਾਹਿਗੁਰੂ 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 ਵਾਹਿ ਇਨਹਰ ਪਾਇਆ ਦਿਨੇ ਛਪਾਇਆ ਹੋਣ ਨਜੀਕ ਖੁਦਾਏ ਦੇ ਭੇਤ ਨਾ ਮਾਰੇ ਕਹਿੰਦੇ ਪਾਠ ਕਰਕੇ ਦੱਸਣਾ ਥੋੜਾ ਕਿਸ ਨੂੰ ਮੈਂ ਇੰਨੇ ਕੀਤੇ ਆ ਆਪਾਂ ਤਾਂ ਗਿਣ-ਗਿਣ ਕੇ ਲੱਗ ਪਿਆ ਹੋਜਣ ਵੀ ਨੰਗਾ ਹੋ ਗਿਆ ਤੇ ਅੱਗੇ ਚੱਲੋ ਭਜਨ ਵੀ ਨੰਗਾ ਹੋ ਗਿਆ ਤੇ ਤੀਜਾ ਖਜ਼ਾਨਾ ਜਿਹਦੀ ਗੱਲ ਹੁਣੇ ਵੀਰ ਜੀ ਕਰਕੇ ਗਿਆ ਵੀ ਸਾਡਾ ਇਤਿਹਾਸ ਬੜਾ ਵੱਡਾ ਸੀ ਸਾਨੂੰ ਦੋ ਚੀਜ਼ਾਂ ਲੈ ਗਈਆਂ ਮਹਾਰਾਜਾ ਰਣਜੀਤ ਸਿੰਘ ਕਿੱਡਾ ਰਾਜਾ ਸੀ ਰੱਬ ਦਾ ਪਿਆਰਾ ਰਾਜਾ ਸੀ ਪਰ ਉਤੋਂ ਵੀ ਦੋ ਗਲਤੀਆਂ ਮਾਰੂ ਹੋ ਗਈਆਂ ਪਹਿਲੀ ਗਲਤੀ ਕਰ ਗਿਆ ਜਿਹੜਾ ਦਾੜੀ ਚ ਤੌਲੇ ਆਏ ਸੀ ਤੇ ਉਹਨੇ ਸੋਚਿਆ ਵੀ ਬੁਰੇ ਲੱਗਦੇ ਕਾਲੀ ਕਰ ਲਈ ਬੋਲੋ ਵੇਖਦੇ ਹੁਣ ਕਈ ਸਿੰਘ ਦੇ ਬਾਬਾ ਜੀ ਤੁਸੀਂ ਤਵਾ ਲਾਤਾ ਸਾਡੀ ਬਰਬਾਦੀ ਇਦਾਂ ਹੋਈ ਸੁਣ ਲਿਓ ਉਹਨੇ ਪਹਿਲੀ ਗਲਤੀ ਕੀਤੀ ਵੀ ਦਾੜਾ ਕਾਲਾ ਕਰਾ ਕਿਉਂਕਿ ਰਾਜ ਜਿਹਨੂੰ ਬੰਦੇ ਕੋ ਹੁੰਦਾ ਨਸ਼ਾ ਤੇ ਹੁੰਦਾ ਹੀ ਹੈ ਕੁਰਸੀ ਦਾ ਆ ਹਣ ਵਾਲਿਆਂ ਨੂੰ ਵੇਖ ਲਓ ਇਹਨਾਂ ਨੂੰ ਕਿਹੜਾ ਨਹੀਂ ਹੈਗਾ ਇਹਨਾਂ ਨੂੰ ਤਾਂ ਰੱਬ ਹੀ ਭੁੱਲ ਗਿਆ ਕੋ ਸਤਨਾਮ ਉਹਨੇ ਇਹ ਗਲਤੀ ਕਰ ਲਈ ਵੀ ਥੋੜਾ ਜਵਾਨ ਜੋ ਲਿਖਿਆ ਮਿਲਦਾ ਜੋ ਸਾਨੂੰ ਆਪਜੀ ਤਕਰੀਬਨ ਸੁਣਦੇ ਹੋ ਦੂਸਰੀ ਗਲਤੀ ਕੀਤੀ ਵੀ ਆ ਜਿਹੜੀ ਗੌਣ ਵਾਲੀ ਵੇਣੇ ਆਪਾਂ ਜਿੰਨੇ ਤੁਸੀਂ ਮੁੰਡੇ ਕੁੜੀਆਂ ਵੇਉਣੇ ਜੀ ਐਨ ਆਰ ਆਈ ਵੀਰ ਬੈਠਿਆ ਇਹ ਗਲਤੀ ਕਦੋਂ ਛੱਡਣੀ ਆ ਰਾਡੇ ਜਥੇ ਦੇ ਬਦਲੀ ਜਾਣੇ ਆ ਮੇਰਾ ਵੀ ਸਰੂਪਾ ਤਿਆਰ ਹੋ ਪੈ ਜਾਣਾ ਕੋਈ ਕਰੂ ਹੋਰ ਜਥੇ ਆਈ ਜਾਣੇ ਜੋੜ ਮੇਲੇ ਚੱਲੀ ਜਾਣੇ ਆ ਰਾਤ ਨੂੰ 7 ਤਰੀਕ ਨੂੰ ਮਹਾਪੁਰਖਾਂ ਹੁਕਮ ਲਾਇਆ ਇਹ ਬਣ ਚੜੀ ਉੱਥੇ ਨਗਰ ਔਰ ਇੱਥੇ ਦਿਨੇ ਮਹਾਪੁਰਖਾਂ ਕੋ ਨਿਰਮਲ ਕੁਟਿਆ ਅਕਸੀਸਪੁਰੀ ਆਪ ਜੀ ਸੁਣਦੇ ਰਹਿੰਦੇ ਹੋ ਪਰ ਦੁੱਖ ਤਾਂ ਆਉਂਦਾ ਵੀ ਸੁਣੀ ਜਾਣਾ ਵੀ ਹੁਣ ਇੱਕ ਚੀਜ਼ ਵੇਖੋ ਜਗਜੀਤ ਸਾਹਿਬ ਚ ਮੂਲ ਮੰਤਰ ਤੋਂ ਆਰੰਭ ਹੋ ਰਿਹਾ ਪਹਿਲਾਂ ਮੂਲ ਨਾਲ ਗੱਲ ਕੀਤੀ ਫਿਰ ਗਾਵੇ ਵਾਲੀਆਂ ਪੌੜੀਆਂ ਫਿਰ ਸੁਣੇ ਵਾਲੀਆਂ ਤੇ ਅੱਗੇ ਮੰਨੇ ਵਾਲੀਆਂ ਜਿਹੜਾ ਇਹ ਪੌੜੀਆਂ ਚੜ ਗਿਆ ਅੱਗੇ ਆ ਗਿਆ ਪੰਜ ਪ੍ਰਵਾਣ ਪੰਜੇ ਪਾਵੇ ਆਪਾਂ ਕੀ ਕਰਦੇ ਆ ਆਪਾਂ ਮੂਲ ਨਾਲ ਜੁੜੇ ਕੋਈ ਛਾਕਣੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਦਸਵੰਦ ਦਿੰਨੇ ਆ ਸੁਣਦੇ ਵੀ ਆ ਰਾਗੀ ਜਿੱਥੇ ਗਾਉਂਦੇ ਵੀ ਆ ਬਾਣੀ ਪਰ ਜਿਹੜੀ ਮੰਨੇ ਵਾਲੀ ਪੌੜੀ ਇੱਥੋਂ ਸਾਰੇ ਤਿਲਕ ਜਾਂਦੇ ਆ ਕੋ ਸਤਰਾ ਕਿੱਡੀ ਹੈਰਾਨੀ ਦੀ ਗੱਲ ਐ ਕਿ ਜਿਹੜੇ ਗੁਰੂ ਨੇ ਕਿਹਾ ਮਨ ਵੀ ਲਓ ਤੇ ਅੱਜ ਤੁਸੀਂ ਇੰਨੀ ਸੰਗਤ ਬੈਠੀ ਤੇ ਛਡੋ ਆ ਜਕਾਰਾ ਹੱਥ ਖੜਾ ਕਰਕੇ ਬਾਬਾ ਜੀ ਅੱਜ ਮੈਂ ਕਥਾ ਸੁਣੀ ਕੀਰਤਨ ਮੈਂ ਆਪਦੇ ਪੁੱਤ ਧੀ ਦੇ ਵਿਆਹ ਚ ਨਾ ਸ਼ਰਾਬ ਵਰਤਉਣੀ ਐ ਨਾ ਮੀਟ ਵਰਤਉਣਾ ਤੇ ਨਾ ਗਾਉਣ ਵਾਲੀ ਲਾਉਣੀ ਐ ਵਾਕਏ ਜੀ 사ਸੂ 800 ਸੰਗਤ ਬੈਠੀ ਆ ਤੇ ਵਿੱਚੋਂ ਅਠਾਂ ਬੰਦਿਆਂ ਨੇ ਵੀ ਅੱਜ ਮੱਥਾ ਟੇਕ ਕੇ ਕਹਿ ਗਏ ਵਾਹ ਜੀ ਅੱਜ ਮਹਾਂਪੁਰਖ ਬੈਠੇ ਮੈਂ ਬਚਨ ਕਰਦਾ ਸਤਿਗੁਰੂ ਮੇਰੇ ਤੇ ਮਿਹਰ ਕਰਿਓ ਮੈਂ ਆਪਦੇ ਬੱਚੇ ਦੇ ਕਦੇ ਵੀ ਕਾਰਜਾਂ ਚ ਪਾਪ ਨਹੀਂ ਕਰਾਂਗਾ ਕਿਉਂ ਨਹੀਂ ਪੰਜਾਬ ਬਚੂਗਾ ਮੈਂ ਆਪਣੀ ਭੈਣ ਦਾ ਵਿਆਹ ਕੀਤਾ ਤੇ ਵਿਚੋਲੇ ਨੂੰ ਇਹ ਗੱਲ ਪਹਿਲਾਂ ਕਹੀਗੇ ਮੁੰਡਾ ਸ਼ਰਾਬਤ ਨਹੀਂ ਪੀਂਦਾ ਉਹਨੇ ਕਿਹਾ ਸੌਂ ਲੱਗੇ ਮਹਾਰਾਜ ਦੀ ਕੋਈ ਨਿਸ਼ਾਨੀ ਕਰਦਾ ਹੁਣ ਮੇਰੀ ਭੈਣ ਦੇ ਨਾਲ ਉਹਦਾ ਰਿਸ਼ਤਾ ਜੁੜਨਾ ਏ ਉਹਨੂੰ ਸੌਂ ਖਵਾਈ ਵਿਚੋਲੇ ਦਾ ਕਿ ਮੁੰਡਾ ਸ਼ਰਾਬ ਤੇ ਨਹੀਂ ਪੀਂਦਾ ਉਹੀ ਬੰਦੇ ਫਿਰ 100 ਪੇਟੀ ਵਰਤੋਂਦਾ ਕਿੱਥੋਂ ਦਾ ਨਿਆਂ ਹੈ ਅਸੀਂ ਧਰਮੀ ਅਖਵਾਉਣੇ ਫਿਰ ਅੰਦਰੋਂ ਧਰਮੀ ਨਹੀਂ ਹਰ ਬੰਦਾ ਚਾਹੁੰਦਾ ਭੈਣਾ ਬੈਠਿਆ ਕਿ ਮੇਰੀ ਭੈਣ ਜੀ ਦੇ ਨਾਲ ਵਿਆਹੀ ਜਾਣੀ ਉਹ ਨਸ਼ਾ ਨਾ ਕਰੇ ਫਿਰ ਵਰਤੋਂਦੇ ਕਾਹਤੋਂ ਜੀ ਘਰ ਤੋਂ ਸ਼ੁਰੂ ਕਰੀਏ ਨਾ ਸਰਕਾਰਾਂ ਲ ਬਾਅਦ ਝੋਵਾਂਗੇ ਜੀ ਫਲਾਣਾ ਨਸ਼ਾ ਵਰਤ ਆ ਗਿਆ ਪਿੰਡਾਂ ਚ ਪਹਿਰੇ ਲੱਗਦੇ ਜੀ ਉਹਦੀ ਲੱਤ ਤੋੜਦੇ ਉਹਨੂੰ ਫੜ ਲਓ ਪਹਿਲੋ ਆਪਣੇ ਵਾਲੇ ਧਿਆਨ ਦਿਓ ਸਾਡੇ ਘਰ ਚੋਂ ਸਿੱਖੀ ਗਈ ਆ ਛੇਰੇ ਪੰਜਾਬ ਤੋਂ ਗਲਤੀ ਹੋਈ ਉਹਨੇ ਥੋੜਾ ਜਿਹਾ ਨਾਚ ਗਾਣਾ ਵੇਖ ਲਿਆ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਨੂੰ ਪਤਾ ਲੱਗਾ ਤੇ ਹੁਕਮਨਾਮਾ ਚਿੱਠੀ ਭੇਜੀ ਕਹਿੰਦੇ ਅਕਾਲ ਤਖਤ ਸਾਹਿਬ ਤੇ ਪਹੁੰਚ ਵੀ ਸਿੰਘ ਸਾਹਿਬ ਜੀ ਗਲਤੀ ਹੋਈ ਚਲੋ ਰੁਝੇਵੇਂ ਕਰਕੇ ਨਹੀਂ ਗਿਆ ਦੂਸਰੀ ਚਿੱਠੀ ਨਿਕਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੂੰ ਗਲਤੀਆਂ ਕੀਤੀਆਂ ਦੋ ਤੇ ਇੱਥੇ ਆ ਜਾ ਕਹਿੰਦਾ ਕੋਈ ਨਹੀਂ ਹੈ ਜੇ ਸਮਾਂ ਨਹੀਂ ਆ ਤੀਜੀ ਵਾਰੀ ਫਿਰ ਚਿੱਠੀ ਨਹੀਂ ਸਿੰਘ ਸਾਹਿਬ ਨੇ ਹੁਕਮਨਾਮਾ ਯਾਰੀ ਕੀਤਾ ਕਾਲ ਤਖਤੋਂ ਹੁਕਮਨਾਮੇ ਚ ਕੀ ਕਹਤਾ ਉਹ ਜਦੋਂ ਕਲਮ ਚੱਲਦੀ ਗੁਰੂ ਦੀ ਉਹ ਫਿਰ ਇਹ ਨਹੀਂ ਵੇਦੀ ਬਗਾਨਾ ਕਿ ਆਪਣਾ ਏ ਉਥੇ ਇਹ ਲਿਖਿਆ ਗਿਆ ਵੀ ਜਿਹੜੀ ਅਰਦਾਸ ਰਮਨਦਰ ਸਾਹਿਬ ਦੇ ਵਿੱਚ ਹੁੰਦੀ ਹੈ ਨਾ ਸਿੰਘ ਸਾਹਿਬ ਰੋਜ਼ ਕਰਦੇ ਉਹਦੇ ਵਿੱਚ ਨਾਂ ਲਿਆ ਜਾਂਦਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਪੰਥ ਦਾ ਵਾਅਦਾ ਕਰੀ ਇਹਦੀ ਚੜ੍ਹਦੀ ਕਲਾ ਕਰੀ ਤੇ ਵਾਕਿਆ ਹੀ ਉਸ ਯੋਧੇ ਦੀ ਇੰਨੀ ਚੜ੍ਹਦੀ ਕਲਾ ਸੀ ਜਿਹਦੇ ਰਾਜ ਚ ਕੁੱਤੇ ਦੇ ਗਲ ਚ ਕੈਂਠੇ ਪਏ ਰਹੇ ਉਹ ਥੋੜੇ ਜੇ ਸ਼ਬਦ ਗੁਰੂ ਵੱਲੋਂ ਚੱਲੇ ਉਹ ਬਚਨ ਨਿਕਲ ਗਿਆ ਹੁਕਮਨਾਮੇ ਚ ਵੀ ਇਹਦੀ ਅਰਦਾਸ ਵੀ ਬੰਦ ਕਰ ਦਿਓ ਤੇ ਇਹਦੀ ਦੇਗ ਵੀ ਆ ਜਿਹੜੀ ਕੜਾ ਪ੍ਰਸ਼ਾਦ ਦੀ ਦੇਗ ਕਰਾਉਣ ਇਹਨਾਂ ਆਪਾਂ ਗੁਰੂਕਾਰ ਪੰਜਾ ਦੀ 10 20 50 ਦੀ ਇਹ ਪਹਿਲਾਂ ਨਹੀਂ ਸੀ ਇਦਾਂ ਇਹ ਪਰਚੀ ਨਹੀਂ ਸੀ ਹੈਗੀ ਉਹ ਜਿੰਨੀ ਦੇਗ ਬਣਦੀ ਸੀ ਭੋਗ ਵਾਸਤੇ ਉਹ ਖਜ਼ਾਨੇ ਚ ਆਉਂਦੀ ਸੀ ਸਿੱਖ ਰਾਜ ਦੇ ਆਹ ਧੋਖ ਗਲਤੀਆਂ ਤੋਂ ਥੋੜਾ ਜਿਹਾ ਸਿੰਘ ਸਾਹਿਬ ਵੀ ਰੋਚ ਆ ਗਿਆ ਕਿਉਂਕਿ ਬਾਣੇ ਵਾਲੇ ਸੀ ਬਾਣੀ ਵਾਲੇ ਉਹਨਾਂ ਕਹਿੰਦੇ ਜੀ ਤੈਨੂੰ ਨਹੀਂ ਤੇ ਸਾਨੂੰ ਜਿਆਦਾ ਉਹ ਗੁਰੂ ਸਾਹਿਬ ਨੇ ਹੁਕਮਨਾਮਾ ਇਦਾਂ ਦਾ ਕਢਾਤਾ ਤੁਰਕੀ ਬਾਣੀ ਆਈ ਤਿੰਨ ਸਗਲੀ ਦਇਆਲ ਪੁਰਖ ਮਿਹਰਵਾਨਾ ਉਹ ਦਇਆਲੂ ਐ ਉਹ ਫਿਰ ਖੇੜ ਵਰਤਨੀ ਸੀ ਉਹ ਦੋਵੇਂ ਹੁਕਮਨਾਮੇ ਦੀਆਂ ਗੱਲਾਂ ਵੀ ਏਕੇ ਦੀ ਅਰਦਾਸ ਬੰਦ ਕਰਿਓ ਏਕੇ ਦੀ ਕੜਾ ਪ੍ਰਸ਼ਾਦੀ ਅਰਦਾਸ ਸਿੱਖ ਦੀ ਜਾਣ ਆ ਜਦੋਂ ਮੱਸੀ ਨੂੰ ਵੱਡਿਆ ਸੁਖਾ ਸਿੰਘ ਮਹਤਾਬ ਸਿੰਘ ਨੇ ਅਰਦਾਸਾਂ ਸੋਧਿਆ ਸੀ ਬੀਕਾਨੇਰ ਦੀ ਧਰਤੀ ਤੇ ਵੀ ਸੋਧਿਆ ਦੇ ਇੱਥੇ ਆਗੇ ਵੀ ਅਰਦਾਸ ਏਡੀ ਬਖਸ਼ਿਸ਼ ਹੈ ਸਿੱਖ ਅਰਦਾਸ ਬਿਨਾ ਮੁਰਦਾ ਜੇ ਅਰਦਾਸ ਜਿੰਦਾ ਹੈ ਜਦੋਂ ਕੜਾ ਪ੍ਰਸ਼ਾਦ ਤੇ ਅਰਦਾਸ ਇਹਨਾਂ ਦੋ ਚੀਜ਼ਾਂ ਦਾ ਬਹੁਤ ਵੱਡੀ ਦੇਣ ਹੈ ਗੁਰ ਇਤਿਹਾਸ ਦੇ ਵਿੱਚ ਮਹਾਰਾਜ ਕੋਈ ਵੀ ਕਾਰਜ ਕਰਦੇ ਹੁੰਦੇ ਸੀ ਤੇ ਕੜਾ ਪ੍ਰਸ਼ਾਦ 500 ਰਾਇਤ ਬਣ 1100 ਰਾਇਤ ਬਣ ਦੀ ਦੇਗ ਬਣਦੀ ਰਹੀ ਅਰਦਾਸ ਹੀ ਹੁੰਦੀ ਰਹਿ ਜਦੋਂ ਇਹ ਦੋਵੇਂ ਚੀਜ਼ਾਂ ਹੋ ਗਈਆਂ ਅਰਦਾਸ ਵੀ ਬੰਦ ਹੋ ਗਈ ਤੇ ਪ੍ਰਸ਼ਾਦ ਵੀ ਫਿਰ ਪਹੁੰਚਾ ਰਣਜੀਤ ਸਿੰਘ ਜਾ ਕੇ ਕਹਿੰਦਾ ਜਥੇਦਾਰ ਜੀ ਭੁੱਲੋ ਵੀ ਵੇਖੋ ਕਿੱਡਾ ਵਧੀਆ ਰਾਜਾ ਹੋਊਗਾ ਜਲੇ ਹੁੰਦੇ ਉਹਨਾਂ ਜਥੇਦਾਰ ਨੂੰ ਜੇਲ੍ਹ ਚ ਭੇਜ ਦੇਣਾ ਹੈ ਆਖੋ ਸਾਥਾ ਉਹਨਾਂ ਕਹਣਾ ਇਹਦੀ ਕਟੋ ਪਰਚੀ ਨੂੰ ਡਿਬੜੂਗੜ੍ਹ ਭੇਜੋਏ ਤਾਂ ਐਵੇਂ ਉਹ ਫਿਰ ਵੀ ਚੰਗਾ ਹੈ ਕਿੱਡਾ ਰਾਜਾ 145000 ਮਰੱਬਾ ਮੀਲ ਜੀ ਦਾ ਰਾਜ ਚਾਰ ਸਟੇਟਾਂ ਉਹਦੀਆਂ ਲਾਹੌਰ ਪਸ਼ਾਵਰ ਮਲਤਾਨ ਕਸ਼ਮੀਰ ਤੇ ਫਿਰ ਵੀ ਗੱਲ 'ਚ ਪੱਲਾ ਪਾ ਕੇ ਕਾਲ ਤਖਤ ਸਾਹਿਬ ਤੇ ਜਾ ਕੇ ਕਹਿੰਦਾ ਪੰਜ ਪਿਆਰੇ ਸਾਹਿਬ ਜੀ ਨੂੰ ਮੇਰੇ ਤੋਂ ਗਲਤੀ ਹੋ ਗਈ ਮੈਂ ਕੇਸਾਂ ਦੀ ਬੇਅਦਵੀ ਕਰ ਬੈਠਾ ਐ ਤੇ ਮੈਂ ਗਉਣ ਵਾਲੀ ਵੇਖੀ ਆ ਮੈਨੂੰ ਸਜ਼ਾ ਬਣਦੀ ਲਾ ਦਿਓ ਉਹਨੂੰ ਸਜ਼ਾ ਲੱਗੀ ਅਰਦਾਸ ਵੀ ਹੋਈ ਤੇ ਮੁੜ ਕੇ ਕਹਿੰਦਾ ਸਿੰਘ ਸਾਹਿਬ ਜੀ ਮੇਰੀ ਜਿਹੜੀ ਹਰਮੰਦਰ ਸਾਹਿਬ ਜੀ ਚੜ੍ਹਦੀ ਕਲਾ ਦੀ ਅਰਦਾਸ ਹੁੰਦੀ ਆ ਤੇ ਕੜਾ ਪ੍ਰਸ਼ਾਦ ਇਹ ਵੀ ਚਾਲੂ ਕਰ ਦਿਓ ਤੇ ਜਥੇਦਾਰ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਉਹਨਾਂ ਨੇ ਕਿਹਾ ਕਹਿਣ ਲੱਗੇ ਨਹੀਂ ਇਹ ਹੁਕਮਨਾਮਾ ਕਾਲ ਤਖਤ ਦਾ ਇਹ ਮੇਰੇ ਦਾ ਨਹੀਂ ਮੇਰੇ ਪਿਓ ਦਾ ਹੁਕਮਨਾਮਾ ਏ ਇਹ ਉਹ ਹੀ ਦੇ ਸਕਦੇ ਤੇ ਉਹ ਹੀ ਲੈ ਸਕਦੇ ਐ ਤੇ ਭਾਗਾਂ ਵਾਲਿਓ ਇਸ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਤੈਨੂੰ ਮਾਫੀ ਮਿਲ ਗਈ ਆ ਪਰ ਅਰਦਾਸ ਨਹੀਂ ਹੋਣੀ ਹੁਕਮਨਾਮਾ ਗੱਲ ਜਵਾਨ ਚੋਂ ਤੀਰ ਕਮਾਨ ਚੋਂ ਗੋਲੀ ਬੰਦੂਕ ਤੇ ਬੰਦਾ ਜਹਾਨ ਚੋਂ ਇੱਕ ਵਾਰੀ ਤੁਰ ਗਿਆ ਮੁੜ ਕੇ ਨਹੀਂ ਮੁੜਦੇ ਤੇ ਜੇ ਵਾਕਿਆ ਕੋਈ ਕਹਿ ਨਹੀਂ ਕਰਨੀ ਦਾ ਇਸ ਚੀਜ਼ ਨੂੰ ਪੂਰਾ ਕਰ ਸਕਦਾ ਤੇ ਬਾਣੀ ਕਹਿੰਦੀ ਕਰਤੇ ਕੀਮਤ ਕਰਤਾ ਜਾਣਾ ਕਹਿ ਜਾਣਾ ਗੁਰ ਉਹ ਸੂਰਮਾ ਸੀ ਸ੍ਰੀਮਾਨ ਸ਼ਹੀਦ ਬਾਬਾ ਮਹਾ ਸਿੰਘ ਸਾਹਿਬ ਜੀ ਜਿਨ੍ਹਾਂ ਦੇ ਅੱਜ ਗੋਦ ਚ ਬੈਠੇ ਆ ਕਿੰਨਾ ਪਿਆਰ ਕਰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਸ ਯੋਧੇ ਨੇ ਜੋ ਕੌਮਲੀ ਕੀਤਾ ਕੋਈ ਨਹੀਂ ਕਰ ਸਕਦਾ ਅੱਗੇ ਲੱਗ ਕੇ ਗੁਰੂ ਸਹਿ ਮਹਾਰਾਜ ਟਿੱਬੀ ਤੇ ਬੈਠੇ ਨੇ ਤੇ ਕਮਸਾਂ ਦਾ ਯੁੱਧ ਹੁੰਦਿਆ ਹੋਵੇ ਕਹਿੰਦੇ ਕੈਰ ਦਾ ਝਖੜ ਵਗੇ ਪਾਣੀ ਚ ਪੈਣ ਛੱਲਾ ਵਿਰਲੇ ਮਲਾ ਫਿਰ 베ੜੀ ਬੰਨੇ ਲਾਉਂਦੇ ਨੇ ਪੈਂਦਾ ਜਾਂ ਵਕਤ ਸਾਚ ਆਖਿਆ ਸਿਆਣਿਆਂ ਨੇ ਮਿੱਤਰਾਂ ਦਾ ਸਾਥ ਫਿਰ ਵਿਰਲੇ ਲਿਵਾਉਂਦੇ ਨੇ ਉਹੀ ਫੁੱਲ ਜਹਾੜ ਤੇ ਖਿੜੇ ਰਹਿੰਦੇ ਅਸੰਗਤਾਂ ਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਗੱਜ ਕੇ ਆਖੋ ਸਤਨਾਮ